ਤੁਸੀਂ ਜੁੜ ਚੁੱਕੇ ਹੋ ਜੀ NEWS LAMBI channel ਤੇ। ਅੱਜ ਦੀ ਅਪਡੇਟ ਤੁਹਾਨੂੰ ਦਿਖਾ ਰਹੇ ਹਾਂ ਫਾਜ਼ਿਲਕਾ ਏਰੀਆ ਤੋਂ, ਜਿਹੜਾ ਕਿ ਕਾਵਾਂ ਵਾਲਾ ਪੱਤਨ ਆ। ਕਾਵਾਂ ਵਾਲੇ ਪੱਤਨ ਤੋਂ ਪੁਲ ਦਾ ਹਾਲਾਤ ਦਿਖਾਉਣੇ ਤੁਹਾਨੂੰ, ਜਿਹੜਾ ਇਹ ਦਸਾਂ ਪੰਦਰਾਂ ਪਿੰਡਾਂ ਨੂੰ ਇਸ ਪੁਲ ਥਾਣੀ ਰਸਤਾ ਜਾਂਦਾ ਸੀ। ਤਾਂ ਦੇਖੋ ਪਾਣੀ ਦੀ ਸਪੀਡ ਦਿਖਾਉਣੇ ਆ, ਬਹੁਤ ਜ਼ਿਆਦਾ ਸਪੀਡ ਤੇ ਨਾ ਕਿਸ਼ਤੀਆਂ ਰਾਹੀਂ, ਵੋਟਾਂ ਰਾਹੀਂ ਰਾਸ਼ਨ ਪਿੰਡਾਂ ਨੂੰ ਪਹੁੰਚਾਇਆ ਜਾ ਰਿਹਾ। ਸੰਸਥਾ ਵਾਲੇ ਬਹੁਤ ਵੀਰ ਇੱਥੇ ਪਹੁੰਚੇ ਹੋਏ ਆ। ਤਾਂ ਲੰਗਰਾਂ ਦੀ ਸੇਵਾ, ਪਸ਼ੂਆਂ ਨੂੰ ਚਾਰੇ ਦੀ ਸੇਵਾ ਇੱਥੋਂ ਹੀ ਜਾ ਰਹੀ ਹੈ। ਤਾਂ ਵੋਟਾਂ ਰਾਹੀਂ ਵੀ ਜਾ ਰਹੀ ਹੈ। ਜਿਵੇਂ ਸਿਆਣੇ ਕਹਿੰਦੇ ਹੁੰਦੇ ਸੀ ਕਹਿੰਦੇ ਹੁੰਦੇ ਸੀ ਪਾਣੀ ਤਾਂ ਪੁਲਾਂ ਦੇ ਥੱਲਿਓਂ ਦੀ ਟੱਪਦਾ, ਤਾਂ ਇਹ ਪਾਣੀ ਪੁਲ ਦੇ ਉੱਪਰ ਦੀ ਟੱਪ ਰਿਹਾ ਹੈ। ਤਾਂ ਇੱਥੋਂ ਲਗਭਗ ਦੋ ਢਾਈ ਕਿਲੋਮੀਟਰ, ਤਿੰਨ ਕਿਲੋਮੀਟਰ ਦੀ ਦੂਰੀ ਤੇ ਪਾਕਿਸਤਾਨ ਆ। ਤਾਂ ਇੱਧਰ ਸਾਹਮਣੇ ਜਿੰਨੇ ਪਿੰਡ ਤੁਸੀਂ ਦੇਖ ਰਹੇ ਹੋ ਆ, ਇਹ ਬਹੁਤ ਦੂਰ ਤੱਕ ਪਿੰਡ ਨੇ, ਦਸ ਪੰਦਰਾਂ ਪਿੰਡ ਨੇ। ਤਾਂ ਇਹ ਅੱਜ ਦੇ ਹਾਲਾਤ ਆ ਜੀ। ਇੱਥੇ ਦੇਖ ਸਕਦੇ ਹੋ ਕਿਸ਼ਤੀਆਂ ਮੌਜੂਦ ਆ, ਪ੍ਰਸ਼ਾਸਨ ਮੌਜੂਦ ਹੈ। ਤਾਂ ਜਿਹੜੇ ਕਿ ਦਸ ਬਾਰਾਂ ਪਿੰਡ ਨੇ, ਉਹਨਾਂ ਦੇ ਵਿੱਚ ਪਸ਼ੂ ਵੀ ਆ, ਜੀ ਵੀ ਆ, ਉਹਨਾਂ ਦੇ ਬੱਚੇ ਵੀ ਆ, ਬਜ਼ੁਰਗ ਵੀ ਆ, ਸਾਰਾ ਸਾਰਾ ਪਰਿਵਾਰ ਕਈਆਂ ਘਰਾਂ ਦੇ ਵਿੱਚ ਹੀ ਹਜੇ ਮੌਜੂਦ ਹੈ, ਕਿਉਂਕਿ ਉਹਨਾਂ ਵਾਸਤੇ ਰਾਸ਼ਨ ਪਹੁੰਚਾਇਆ ਜਾ ਰਿਹਾ ਹੁਣ ਕਿਸ਼ਤੀਆਂ ਰਾਹੀਂ, ਬੋਟਾਂ ਰਾਹੀਂ। ਤਾਂ ਰਸਤੇ ਬਿਲਕੁਲ ਸਾਰੇ ਬਲੌਕ ਹੋ ਚੁੱਕੇ ਆ। ਇਹ ਪੁਲ ਆ ਜੀ ਕਾਵਾਂ ਵਾਲਾ ਪੁਲ, ਦੇਖ ਸਕਦੇ ਹੋ ਤੁਸੀਂ ਕਾਵਾਂ ਵਾਲੇ ਪੁਲ ਦੇ ਹਾਲਾਤ। ਪਾਣੀ ਦੀ ਸਪੀਡ ਦੇਖੋ, ਕਰੋ ਚੈੱਕ। ਤਾਂ ਪਿੱਛੇ ਫਿਰੋਜ਼ਪੁਰ ਏਰੀਆ 'ਚ ਪਾਣੀ ਥੋੜਾ ਜਿਹਾ ਘਟਣਾ ਸ਼ੁਰੂ ਹੋ ਚੁੱਕਿਆ, ਤਾਂ ਇੱਧਰ ਪਾਣੀ ਜ਼ਿਆਦਾ ਆ ਰਿਹਾ ਹੈ।